ਸ਼ਹਿਰ ਸਮਾਣਾ ਅੰਦਰ ਅੱਜ ਹੋਲੀ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਹੋਲੀ ਦਾ ਤਿਉਹਾਰ ਪਿਆਰ ਅਤੇ ਮੁਹੱਬਤ ਦਾ ਤਿਉਹਾਰ ਹੈ। ਇਸ ਦਿਨ ਹਰ ਕੋਈ ਆਪਣੀਆਂ ਰੰਜਿਸ਼ਾਂ ਨੂੰ ਭੁਲਾ ਕੇ ਇੱਕ ਦੂਜੇ ਨੂੰ ਗਲੇ ਲਗਾਉਂਦਾ ਹੈ ਅਤੇ ਫੁੱਲਾਂ ਅਤੇ ਗੁਲਾਲ ਦੀ ਹੋਲੀ ਖੇਡਦਾ ਹੈ। ਇਸ ਦੇ ਨਾਲ ਹੀ ਬਾਜ਼ਾਰਾਂ ਵਿੱਚ ਰੌਣਕ ਦੇਖਣ ਨੂੰ ਮਿਲੀ ਹੈ, ਜਿੱਥੇ ਲੋਕ ਬਿਨਾਂ ਕੈਮੀਕਲ ਵਾਲੇ ਰੰਗ ਖਰੀਦਦੇ ਨਜ਼ਰ ਆਏ ਅਤੇ ਸਾਰਿਆਂ ਨੇ ਇੱਕ ਦੂਜੇ ਨੂੰ ਗੁਲਾਲ ਲਗਾ ਕੇ ਹੋਲੀ ਮਨਾਈ। ਇਸੇ ਦੇ ਨਾਲ ਹੀ ਸਮਾਣਾ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਹੁੱਲੜਬਾਜ਼ਾਂ ਤੇ ਪੂਰੀ ਸਖਤੀ ਕੀਤੀ ਜਾ ਰਹੀ ਹੈ। ਸਮਾਣਾ ਤੋਂ ਦੀਵਾਨ ਥਰੇਜਾ ਦੀ ਵਿਸ਼ੇਸ਼ ਰਿਪੋਰਟ। ਭਾਈ ਸ਼੍ਰੀਮਾਨ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਹੋਲੀ ਦੇ ਤਿਉਹਾਰ ਦੇ ਉੱਤੇ?
ਪਹਿਲਾਂ ਤਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਹੋਲੀ ਦੀਆਂ ਬੜੀਆਂ ਬੜੀਆਂ ਮੁਬਾਰਕਾਂ। ਇਸ ਹੋਲੀ ਦੇ ਪਾਵਨ ਤਿਉਹਾਰ ਦੇ ਉੱਤੇ ਮੈਂ ਸਾਰਿਆਂ ਨੂੰ ਸਿਰਫ ਇੱਕ ਬੇਨਤੀ ਵੀ ਕਰਨਾ ਚਾਹੁੰਦਾ, ਪਹਿਲਾਂ ਮੁਬਾਰਕਾਂ ਦੇਣਾ ਚਾਹੁੰਦਾ। ਬੇਨਤੀ ਇਹ ਹੈ ਕਿ ਸਾਰੇ ਜਿਹੜੇ ਵੀ ਬੰਦੇ ਹੋਲੀ ਖੇਲਣਗੇ, ਬੜੇ ਹੀ ਪਿਆਰ ਨਾਲ, ਉਲਾਸ ਨਾਲ ਖੇਲਣ, ਕੋਈ ਕਿਸੇ ਨਾਲ ਕੋਈ ਧੱਕਾ ਨਾ ਕਰੇ, ਬਿਲਕੁਲ ਪਿਆਰ ਨਾਲ ਖੇਲਣ ਤਾਂ ਕਿ ਕਿਸੇ ਦਾ ਅੱਖਾਂ ਦੇ ਵਿੱਚ ਰੰਗ ਨਾ ਪਵੇ ਔਰ ਕਿਸੇ ਦਾ ਨੁਕਸਾਨ ਨਾ ਹੋਵੇ। ਤਾਂ ਸਾਰੇ ਇਸ ਤਿਉਹਾਰ ਨੂੰ ਬੜੇ ਪਿਆਰ ਨਾਲ ਕਰਨ, ਪਿਆਰ ਨਾਲ ਸਾਰੇ ਵਰਤਾਨ, ਤਾਂ ਇੱਕ ਇਹੀ ਰਿਕੁਐਸਟ ਹੈ। Thank you.
ਕੀ ਕਹਿਣਾ ਚਾਹੁੰਦੇ ਹੋ ਅੱਜ ਹੋਲੀ ਦੇ ਤਿਉਹਾਰ ਤੇ?
ਬਸ ਜੀ, ਬਹੁਤ ਵਧੀਆ ਤਿਉਹਾਰ ਹੈ, ਜ਼ਿਆਦਾ ਹੁੱਲੜਬਾਜ਼ੀ ਨਾ ਕੀਤੀ ਜਾਏ, ਵਧੀਆ ਪਿਆਰ ਨਾਲ ਖੇਡੋ ਸਾਰੇ ਜਣੇ। ਸਾਰੇ ਮਤਲਬ ਕਿ ਗਲਤ ਚੀਜ਼ਾਂ ਜਿਵੇਂ ਪੱਕੇ ਰੰਗ ਜਾਂ ਕਾਲਸ ਵਗੈਰਾ ਦਾ ਪ੍ਰਯੋਗ ਨਾ ਕੀਤਾ ਜਾਏ ਜ਼ਿਆਦਾ।
ਇਨਫੈਕਸ਼ਨ ਜਿਹਦੇ ਨਾਲ ਨਾ ਹੋਵੇ।
ਹਾਂ, ਅਲਰਜੀ ਵਗੈਰਾ ਕੋਈ ਮਤਲਬ ਕਿ ਜ਼ਿਆਦਾ ਕਿਸੇ ਨਾਲ ਧੱਕਾ ਮੁੱਕੀ ਨਾ ਕੀਤੀ ਜਾਏ, ਪਿਆਰ ਨਾਲ ਮਨਾਇਆ ਜਾਏ ਤਿਉਹਾਰ।
ਵਾਸੀਆਂ ਨੂੰ ਹੋਲੀ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਅੱਜ ਇਹ ਹੋਲੀ ਦਾ ਤਿਉਹਾਰ ਹੈ ਤੇ ਇਹਨੂੰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਹੋਰ ਰੰਗ ਲੈ ਕੇ ਆਈਏ। ਤੇ ਇੱਕ ਮੇਰੀ ਹੋਰ ਸਾਰੇ ਦੇਸ਼ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ ਬੇਨਤੀ ਹੈ, ਇਹ ਰੰਗ ਸਿਰਫ ਹਿਊਮਨਸ ਲਈ ਨੇ ਤੇ ਇਹ ਜਿਹੜੇ ਬੇਜ਼ੁਬਾਨ ਬੱਚੇ ਨੇ ਇਹਨਾਂ ਤੇ ਨਾ ਪਾਏ ਜਾਣ, ਕਿਉਂਕਿ ਇਹਨਾਂ ਲਈ ਇਹ ਰੰਗ ਹਾਨੀਕਾਰਕ ਹੋ ਜਾਂਦੇ ਆ। ਇਹ ਚੀਜ਼ ਦਾ ਆਪ ਦੇ ਮਾਧਿਅਮ ਰਾਹੀਂ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਹੈ ਕਿ ਇਹ ਬੱਚਿਆਂ ਤੇ ਰੰਗ ਨਾ ਪਾਉਣ। ਆਪਾਂ ਹਿਊਮਨਸ ਲਈ ਇਹ ਰੰਗ ਹੈਗੇ ਨੇ ਤੇ ਆਪਾਂ ਇਹਨਾਂ ਨਾਲ ਹੀ ਆਪਣੇ ਲਾਈਫ ਦੇ ਵਿੱਚ ਰੰਗ ਲੈ ਕੇ ਆਈਏ ਤੇ ਹੋਲੀ ਮਨਾਈਏ। Thank you.